ਗੁਰਮੁਖੋ, ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਦੀਵਾ ਜਗੇਗਾ ਨਾ, ਡੋਲੇ ਵਾਓ ਨਾ ਵੱਡਾ ਹੋਏ। ਜਿਹੜਾ ਦੀਵਾ ਜਿਹਦੇ ਅੰਦਰ ਜਗਿਆ ਨਾ, ਜਿਵੇਂ ਹਵਾ ਆਉਂਦੀ ਤੇ ਆਪਾਂ ਕਹਿੰਦੇ ਹਾਂ ਥੋੜ੍ਹਾ ਜਿਹਾ ਓਹਲਾ ਕਰ ਲਓ, ਕਿਤੇ ਹਵਾ ਨਾਲ ਦੀਵਾ ਬੁਝ ਨਾ ਜਾਏ। ਗੁਰਬਾਣੀ ਦਾ ਦੀਵਾ ਇਹੋ ਜਿਹਾ ਹੈ, ਇਹ ਹਵਾ ਵਗਣ ਤੇ ਵੀ ਨਹੀਂ ਡੋਲਦਾ। ਮੈਂ ਗੱਲ ਕਰਨ ਲੱਗਾ ਸਾਂ, ਵਿੱਚੇ ਰਹਿ ਚੱਲੀ ਸੀ। ਭਾਈ ਤਾਰੂ ਸਿੰਘ ਲੰਗਰ ਛਕਾਉਂਦਾ ਤੇ ਟੌਟਾਂ ਨੇ ਆਖਿਆ ਵੀ ਇਹ ਸਿੱਖਾਂ ਨੂੰ ਲੰਗਰ ਛਕਾਉਂਦਾ ਹੈ। ਉਹਨੂੰ ਫੜਨ ਵਾਸਤੇ ਆ ਗਿਆ। ਉਹਦੀ ਚੌਦਾਂ ਕਿੱਲੇ ਪੈਲੀ ਸੀ, ਇੱਕ ਉਹਦੀ ਭੈਣ ਸੀ ਬੀਬੀ ਤਾਰੋ। ਤਾਰੂ ਸਿੰਘ ਨੂੰ ਫੜ ਕੇ ਲਿਜਾਣ ਲੱਗੇ। ਮੇਰੀ ਉਹ ਭੈਣੋ ਧਿਆਨ ਦਿਆ ਜੇ, ਪੁਲਿਸ ਵਾਲੇ ਫੜ ਕੇ ਲਗਾਏ ਨੇ, ਜਿਹਨੂੰ ਆਪਾਂ ਪਰੇ ਕਹਿੰਦੇ, ਸਾਡੇ ਪਿੰਡਾਂ ਪਰੇ ਕਹਿੰਦੇ ਤੇ ਮਾਲਵੇ ਕਹਿੰਦੇ ਸੱਥ। ਭਾਈ ਤਾਰੂ ਸਿੰਘ ਦੀ ਮਾਂ ਉੱਥੇ ਸੱਥ 'ਚ ਗਈ ਹੈ, ਉਹਨੇ ਅਨੰਦਪੁਰ ਸਾਹਿਬ ਨੂੰ ਮੂੰਹ ਕੀਤਾ। ਮੇਰੀ ਉਹ ਭੈਣੋ, ਅੱਜ ਡੇਰਿਆਂ ਨੂੰ ਮੂੰਹ ਕਰਦੀਆਂ ਹੋ, ਅੱਜ ਕਬਰਾਂ ਨੂੰ ਮੂੰਹ ਕਰਦੀਆਂ ਹੋ। ਮੈਂ ਪਰਸੋਂ ਕਥਾ ਵਿੱਚ ਜ਼ਿਕਰ ਕੀਤਾ ਸੀ, ਤੁਹਾਡੇ ਇਲਾਕੇ 'ਚ ਕਬਰ ਹੈ ਤੇ ਉੱਥੇ ਲੋਕੀ ਗੱਡੀਆਂ ਖਿਲਾਰ ਖਿਲਾਰ ਕੇ ਜਾਂਦੇ ਨੇ। ਇਹ ਇੱਕ ਵਜੇ ਦੀ ਗੱਲ ਜੇ ਪਰਸੋਂ ਦੀ, ਤੇ ਇੱਕ ਮੇਰੇ ਨਾਲੋਂ ਥੋੜ੍ਹਾ ਜਿਹਾ ਘੱਟ ਉਮਰ ਦਾ, ਚਿੱਟੀ ਦਾੜ੍ਹੀ ਤੇ ਨਾਲ ਘਰਵਾਲੀ ਤੋਂ ਨਾਲ ਕਾਲੇ ਗਾਤਰੇ ਪਾਏ ਤੇ ਕਬਰ ਨੂੰ ਮੱਥਾ ਟੇਕੀ ਜਾਣ। ਤੇ ਮੈਂ ਮਜਬੂਰ ਹਾਂ, ਮੈਂ ਗੁਰੂ ਰਾਮਦਾਸ ਦਾ ਕੁੱਤਾ ਜੂ ਹੋਇਆ, ਮੈਥੋਂ ਰਿਹਾ ਨਾ ਗਿਆ। ਮੈਂ ਕਿਹਾ ਤੈਨੂੰ ਇੱਥੋਂ ਕੱਖ ਨਹੀਂ ਮਿਲਣਾ, ਜੇ ਮਿਲੇਗਾ ਤੇ ਇਹਦੇ ਕੋਲੋਂ ਮਿਲੇਗਾ। ਪਿਓ ਛੱਡ ਕੇ ਦਰ ਦਰ ਥਾਂ ਤੇ ਕਬਰਾਂ ਤੇ ਧੱਕੇ ਨਾ ਖਾਓ। ਅੱਜ ਡੇਰਿਆਂ ਤੇ ਨਿਗਾਹ ਕਰਦੇ ਹੋ, ਮੰਗਤਿਆਂ ਕੋਲ ਜਾਂਦੇ ਹੋ। ਭਾਈ ਤਾਰੂ ਸਿੰਘ ਦੀ ਮਾਂ ਨੇ ਅਨੰਦਪੁਰ ਸਾਹਿਬ ਨੂੰ ਮੂੰਹ ਕੀਤਾ, ਬੀਬੀਓ ਅਨੰਦਪੁਰ ਸਾਹਿਬ ਨੂੰ ਮੂੰਹ ਕਰੋ। ਕੀ ਆਖਿਆ? ਬਾਜਾਂ ਵਾਲਿਆ, ਤੇਰਾ ਤੇ ਮੇਰਾ ਸਾਂਝਾ ਮਾਮਲਾ ਹੈ, ਇਹਨੇ ਤੇਰਾ ਅੰਮ੍ਰਿਤ ਛਕਿਆ ਮੇਰੇ ਪੁੱਤ ਨੇ, ਮੇਰੀ ਇਹ ਢਿੱਡ ਚੋਂ ਨਿਕਲਿਆ, ਕੁੱਖ ਚੋਂ ਨਿਕਲਿਆ, ਮੇਰਾ ਵੀ ਪੁੱਤ ਤੇਰਾ ਵੀ ਪੁੱਤ ਹੈ, ਮੇਰਾ ਬਿੰਦੀ ਪੁੱਤਰ ਹੈ, ਤੇਰਾ ਨਾਦੀ ਪੁੱਤਰ ਹੈ। ਇਸ ਪੁੱਤ ਦੇ ਸਿਰ ਵਿੱਚ ਮੈਂ ਦਹੀਂ ਪਾ ਪਾ ਕੇ ਘਿਓ ਝੱਸ ਝੱਸ ਕੇ ਇਹਦੇ ਕੇਸ ਵਧਾਏ ਨੇ। ਤੇ ਬਾਜਾਂ ਵਾਲਿਆ, ਕੇਸ ਸਿੱਖੀ ਦੀ ਜੜ੍ਹ ਹੈ, ਮੇਰੇ ਪੁੱਤ ਦੇ ਕੇਸ ਮੁੰਨੇ ਨਾ ਜਾਣ। ਤੇ ਜਿਹੜੀ ਮਾਂ ਭਰਵੱਟੇ ਵੱਢਦੀ ਹੈ, ਜਿਹੜੀ ਮਾਂ ਆਪ ਗੁੱਤ ਵੱਢਦੀ ਹੈ, ਉਹਦੀ ਕੁੱਖ ਤੋਂ ਸਿੰਘ ਪੈਦਾ ਕਿਵੇਂ ਹੋਣਗੇ? ਹੱਸਣਾ ਨਹੀਂ, ਮੇਰੀ ਗੱਲ ਨੂੰ ਚਿੱਥਿਆ ਜੇ। ਬੀਬੀਆਂ ਨੇ ਸ਼ੀਸ਼ਾ ਰੱਖਿਆ ਤੇ ਐਂ ਕਰਨਗੀਆਂ। ਮੈਨੂੰ ਕਹਿੰਦੇ ਗਿਆਨੀ ਜੀ ਕਿਉਂ ਕਰਦੀਆਂ? ਮੈਂ ਕਿਹਾ ਇਹ ਜੜ੍ਹ ਪੁੱਟਦੀਆਂ ਆਪਣੀ ਜੜ੍ਹ, ਕੇਸ ਸਿੱਖੀ ਦੀ ਜੜ੍ਹ ਨੇ, ਇਹ ਐਡੇ ਇੰਪੋਰਟੈਂਟ ਨੇ। ਆਪਾਂ ਪੰਜ ਕਕਾਰ ਪੈਨ ਪਹਿਨਦੇ ਹਾਂ, ਕੰਘਾਗੜ੍ਹ ਕੋਈ ਨਹੀਂ, ਕਿਰਪਾਨਗੜ੍ਹ ਕੋਈ ਨਹੀਂ, ਕੇਸਗੜ੍ਹ ਸਿੱਖੀ ਦੀਆਂ ਜੜ੍ਹਾਂ ਨੇ। ਉਹ ਮੇਰੇ ਭੈਣੋ ਤੇ ਭਰਾਵੋ, ਸਿੱਖੀ ਦੀਆਂ ਜੜ੍ਹਾਂ ਨਾ ਪੁੱਟੋ। ਜੜ੍ਹ ਪੁੱਟੀ ਗਈ ਕਿਵੇਂ ਬਣੇਗਾ? ਉੱਤੋਂ ਕੋ ਮਾੜਾ ਮੋਟਾ ਵੱਢਿਆ, ਜੇ ਜੜ੍ਹ ਕਾਇਮ ਹੋਵੇ ਤੇ ਫੁੱਟ ਪੈਂਦੀ ਹੈ, ਤੇ ਜਿੱਥੇ ਜੜ੍ਹਾਂ ਹੀ ਹੈ ਨਹੀਂ ਉੱਥੇ ਕੀ ਬਣੇਗਾ? ਇੱਥੇ ਹੁਣ ਗੱਭਰੂ ਉੱਥੇ ਤਿੰਨ ਚਾਰ ਮੈਨੂੰ ਮਿਲੇ ਤੇ ਫੋਟੋ ਲਾਉਣ ਲੱਗੇ। ਮੈਂ ਕਿਹਾ ਮੈਂ ਲਾਉਣੀ। ਬਾਬਾ ਜੀ ਕੀ? ਮੈਂ ਕਿਹਾ ਨਾ ਤੁਹਾਡਾ ਮੂੰਹ ਤੇ ਨਾ ਮੱਥਾ। ਉਹ ਕਹਿੰਦੇ ਬਾਬਾ ਜੀ ਕਿਵੇਂ ਬੋਲਦੇ ਹੋ? ਮੈਂ ਕਿਹਾ ਮਰਦ ਦੀ ਪਛਾਣ ਮੁੱਛ, ਮੇਰਾ ਦਾੜਾ ਤੇ ਨਾ ਤੁਹਾਡੇ ਮੁੱਛ ਤੇ ਦਾੜਾ, ਮੈਂ ਤੁਹਾਨੂੰ ਕਿਸ ਪਾਸੇ ਲਿਜਾਵਾਂਗਾ? ਉਹ ਗੁਰੂ ਕੇ ਸਿੱਖੋ, ਇਹਦੀ ਕਦਰ ਕਰੋ। ਮਾਂ ਨੇ ਆਖਿਆ ਬਾਜਾਂ ਵਾਲਿਆ, ਮੇਰਾ ਵੀ ਪੁੱਤ ਤੇ ਤੇਰਾ ਵੀ ਪੁੱਤ ਹੈ, ਇਹ ਮੈਂ ਦਹੀਂ ਪਾ ਦਹੀਂ ਇਹਨੂੰ ਪਾ ਪਾ ਕੇ ਇਹਦੇ ਕੇਸ ਸਾਂਭੇ ਨੇ, ਕਿਰਪਾ ਕਰੀ ਇਹ ਮੇਰੀ ਸਿੱਖੀ ਜਿਹੜੀ ਹੈ ਇਹ ਬਰਬਾਦ ਨਾ ਹੋ ਜਾਏ। ਗੁਰਮੁਖੋ, ਉਸ ਭਾਈ ਤਾਰੂ ਸਿੰਘ ਦੀ ਖੋਪੜੀ ਲੱਥੀ। ਅੱਜ ਗੁਰੂ ਕਿਰਪਾ ਕਰੇ ਇਹੋ ਜਿਹਾ ਮੌਕਾ ਨਾ ਆਵੇ। ਮੈਂ ਡਾਕਟਰਾਂ ਕੋਲ ਸੁਣਿਆ ਵੀ ਜੇ ਬੰਦੇ ਦਾ ਖੂਨ ਕਿਸੇ ਕਾਰਨ ਉਂਗਲ ਵੱਢੀ ਜਾਏ, ਗੁੱਟ ਵੱਢਿਆ ਜਾਏ ਜਾਂ ਕੁਝ ਕਾਰਨ ਹੋਵੇ, ਤਿੰਨ ਘੰਟੇ ਖੂਨ ਚੱਲਦਾ ਰਹੇ, ਬੰਦਾ ਮਰ ਜਾਂਦਾ ਹੈ। ਲੇਕਿਨ ਭਾਈ ਤਾਰੂ ਸਿੰਘ ਦੀ ਖੋਪੜੀ ਲਹਿ ਗਈ ਤੇ ਭਾਈ ਤਾਰੂ ਸਿੰਘ ਕਹਿੰਦਾ ਜੇ ਵਿਗੜਿਆ ਵੀ ਕੀ ਹੈ?
ਸੂਬੇ ਨੇ ਮਾੜੇ ਬਚਨ ਕਹੇ ਸਨ ਜਕਰੀਆ ਖਾਨ ਨੇ, ਤੇ ਭਾਈ ਤਾਰੂ ਸਿੰਘ ਨੇ ਆਪਣੇ ਦਾੜੇ ਤੇ ਹੱਥ ਫੇਰ ਕੇ ਆਖਿਆ ਸੀ, ਜਕਰੀਆ ਖਾਨ, ਤੂੰ ਮੇਰੇ ਗੁਰੂ ਦੇ ਕੇਸਾਂ ਨੂੰ ਪੁਣਿਆ, ਮੈਂ ਤੈਨੂੰ ਜੁੱਤੀ ਅੱਗੇ ਲਾ ਕੇ ਅੱਗੇ ਖੜਨਾ ਹੀ, ਤੈਨੂੰ ਜੁੱਤੀ ਅੱਗੇ ਲਾ ਕੇ ਖੜਨਾ ਹੀ। ਉਹਨੂੰ ਬੰਨ ਪੈ ਗਿਆ ਤੇ ਹੁਣ ਤਰਲੇ ਕਰਨ ਲੱਗਾ, ਮੇਰਾ ਬਚਾਅ ਕਰੋ। ਭਾਈ ਸ਼ਵੇਕ ਸਿੰਘ ਉਸ ਮੌਕੇ ਸਾਡਾ ਸਿੱਖਾਂ ਦਾ ਇੱਕ ਬੜਾ ਨੇਕ ਇਨਸਾਨ ਸੀ। ਉਹ ਜਿੱਥੇ ਛੋਟਾ ਘੱਲੂਘਾਰਾ ਹੋਇਆ ਨਾ, ਉਸ ਥਾਂ ਤੇ ਗਿਆ ਤੇ ਕਹਿਣ ਲੱਗਾ, ਜਕਰੀਆ ਹੁਣ ਤਾਂ ਜਕਰੀਆ ਖਾਨ ਲਖੀਰਾਂ ਕੱਢਦਾ ਹੈ, ਕਿਰਪਾ ਕਰੋ ਉਹਦਾ ਬੰਨ ਟੁੱਟ ਜਾਏ। ਤੇ ਕਹਿਣ ਲੱਗੇ ਭਾਈ ਤਾਰੂ ਸਿੰਘ ਨੇ ਕੁਝ ਕਿਹਾ ਸੀ, ਕਹਿੰਦੇ ਉਹਨੇ ਆਖਿਆ ਮੈਂ ਜੁੱਤੀ ਨਾਲ ਅੱਗੇ ਖੜਨਾ। ਤੇ ਕਹਿਣ ਲੱਗੇ ਭਾਈ ਤਾਰੂ ਸਿੰਘ ਦੀ ਜੁੱਤੀ ਸਿਰ ਤੇ ਮਾਰੋ। ਜਿਵੇਂ ਜਿਵੇਂ ਜੁੱਤੀ ਮਾਰਦੇ ਨੇ ਪਿਸ਼ਾਬ ਖੁੱਲ੍ਹ ਕੇ ਆਉਂਦਾ, ਔਰ ਗੁਰਮੁਖੋ ਭਾਈ ਤਾਰੂ ਸਿੰਘ ਦੀ ਜੁੱਤੀ ਨਾਲ ਉਹਦੀ ਜਾਨ ਨਿਕਲੀ। ਔਰ ਉਪਰੰਤ ਇਹ ਪ੍ਰਾਚੀਨ ਪੰਥ ਪ੍ਰਕਾਸ਼ ਪੜ੍ਹਨਾ, ਜਦੋਂ ਉਹਨੂੰ ਅੱਗੇ ਲਾਇਆ ਤੇ ਭਾਈ ਤਾਰੂ ਸਿੰਘ ਕਹਿਣ ਲੱਗਾ, ਭਾਈ ਸੂਰਤ ਸਿੰਘ ਤੇ ਲੱਛੀ ਰਾਮ ਮੇਰੇ ਪਿੰਡਾਂ ਦੇ ਹੋਏ ਨੇ, ਕਹਿਣ ਲੱਗੇ ਲੱਛੀ ਰਾਮਾ ਥੋੜ੍ਹੀ ਜਿਹੀ ਖਿੱਚੜ ਕਰ, ਜਲ ਲਿਆ, ਮੈਨੂੰ ਇਸ਼ਨਾਨ ਕਰਾ। ਔਰ ਦੇਗ ਤਿਆਰ ਕੀਤੀ। ਭਾਈ ਤਾਰੂ ਸਿੰਘ ਨੇ ਖੁਦ ਜਪਜੀ ਸਾਹਿਬ ਦਾ ਪਾਠ ਕੀਤਾ, ਆਨੰਦ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ, ਬਾਜਾਂ ਵਾਲਿਆ ਮੇਰੇ ਤੇ ਕਿਰਪਾ ਕਰੀ, ਮੈਨੂੰ ਚਰਨਾਂ ਵਿੱਚ ਥਾਂ ਦੇਈਂ।